ਹਿਰੋਏਪਰ ਫਾਜ਼ਲ ਕਾ ਰੋਡ ਇੱਕ ਦਰਦਨਾਕ ਸੜਕ ਹਾਸਾ ਵਾਪਰਿਆ ਪਿੱਛੋਂ ਦੀ ਆ ਰਹੇ ਕੋੜਾ ਟਰਾਲਾ ਨੇ ਖੜੇ ਟਰੱਕ ਨੂੰ ਪਿੱਛੋਂ ਦੀ ਟੱਕਰ ਮਾਰ ਦਿੱਤੀ ਜਿਸ ਕਾਰਨ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਇੱਕ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਮ੍ਰਿਤਕ ਡਰਾਈਵਰ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਪੁਲਿਸ ਨੇ ਕਿਹਾ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾਵੇਗੀ ਵੈਲਡ ਲੱਖੋ ਕੇ ਬਰਾਮ ਦੇ ਨੇੜੇ ਇੱਕ ਟਰੱਕ ਖੜਾ ਸੀ ਜਦ ਟਰੱਕ ਦਾ ਟਾਇਰ ਫਟ ਗਿਆ ਤਾਂ ਡਰਾਈਵਰ ਟਰੱਕ ਦੇ ਹੇਠਾਂ ਆ ਕੇ ਜੈਕ ਲਗਾ ਰਿਹਾ ਸੀ ਤਾਂ ਪਿੱਛੋਂ ਦੀ ਆ ਰਹੇ ਘੋੜਾ ਟਰਾਲਾ ਦੇ ਡਰਾਈਵਰ ਨੇ ਖੜੇ ਟਰੱਕ ਨੂੰ ਟੱਕਰ ਮਾਰ ਦਿੱਤੀ ਟਾਇਰ ਬਦਲ ਰਹੇ ਡਰਾਈਵਰ ਟਰੱਕ ਦੇ ਹੀਟ ਔਨ ਕਰਨ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਮਰਤਕ ਡਰਾਈਵਰ ਜਸਵਿੰਦਰ ਸਿੰਘ ਉਮਰ 48 ਸਾਲ ਦਾ ਦੱਸਿਆ ਜਾ ਰਿਹਾ ਹੈ ਫਿਰੋਜ਼ਪੁਰ ਫਾਜ਼ਲਕਾਰ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰ ਗਿਆ ਜਦ ਕ੍ਰੈਸ਼ਰ ਦਾ ਭਰਿਆ ਹੋਇਆ ਟਰੱਕ ਜਲਾਲਾਬਾਦ ਤੱਕ ਜਾ ਰਿਹਾ ਸੀ ਪਿੰਡ ਲੱਖੋ ਕੇ ਬਰਾਮ ਦੇ ਨੇੜੇ ਪੁੱਜਿਆ ਤਾਂ ਟਰੱਕ ਦਾ ਟਾਇਰ ਫਟ ਗਿਆ ਟਰੱਕ ਡਰਾਈਵਰ ਵੱਲੋਂ ਟਰੱਕ ਦਾ ਟਾਇਰ ਬਜ਼ਰ ਰਿਹਾ ਸੀ ਤਾਂ ਖੜੇ ਟਰੱਕ ਵਿੱਚ ਘੋੜਾ ਟਰਾਲਰ ਦੇ ਚਾਲਕ ਨੇ ਟੱਕਰ ਮਾਰ ਦਿੱਤੀ ਟੱਕਰ ਇੰਨੀ ਭਿਆਨਕ ਸੀ ਕਿ ਇੱਕ ਟਰੱਕ ਦਾ ਟਾਇਰ ਬਦਲ ਰਹੇ ਡਰਾਈਵਰ ਟਰੱਕ ਦੇ ਹੀਟ ਆ ਗਿਆ ਜਿਸ ਕਾਰਨ ਟਰੱਕ ਦਾ ਟਾਇਰ ਬਦਲ ਰਹੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਇੱਕ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਉੱਤੇ ਹੀ ਟਰੱਕ ਦਾ ਟਾਇਰ ਬਦਲ ਰਹੇ 48 ਸਾਲਾਂ ਜਸਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਉੱਤੇ ਹੀ ਪਰਿਵਾਰ ਦੀ ਸੋਗ ਵਿੱਚ ਹੈ ਅਤੇ ਪੁਲਿਸ ਤੋਂ ਇਨਸਾਫ ਮੰਗ ਰਿਹਾ ਹੈ ਉੱਤੇ ਹੀ ਜਦ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਤੇ ਕੋੜਾ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਇਹ ਜੀ ਕੀ ਨਾਮ ਤੇਰਾ ਮੇਰਾ ਨਾਮ ਕਿਰਨ ਜ਼ਿਕਰਬ ਇਹ ਕੀ ਲੱਗਦੇ ਸੀ ਤੁਹਾਡੇ ਮੇਰੇ ਫਾਦਰ ਸਾਹਿਬ ਫਾਦਰ ਸਾਹਿਬ ਸੀਗੇ ਅੱਛਾ ਕੀ ਕਰਦੇ ਸੀਗੇ ਡਰਾਈਵਰ ਡਰਾਈਵਰੀ ਕਰਦੇ ਸੀ ਤੇ ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਸੀਗੇ ਡਰਾਈਵਰ ਪ੍ਰਾਈਮਰੀ ਕਰਕੇ ਹੁੰਦੇ ਸੀਗੇ ਗੱਡੀ ਲੱਗੇ ਹਾਂ ਹਾਂ ਜਲਾਲਾਬਾਦੀ ਗਈ ਸੀ ਸਾਡੇ ਕਿਸੇ ਤਰ੍ਹਾਂ ਲੱਗੇ ਹਾਂਜੀ ਅੱਛਾ ਤੇ ਹੋਰ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜੀ ਆ ਇਹ ਗੱਡੀ ਜਾ ਰਹੀ ਕਿੱਥੋਂ ਆ ਰਹੀ ਹੈ ਤੇ ਕਿਸ ਤਰ੍ਹਾਂ ਹਾਸਾ ਹੋ ਗਿਆ ਜੀ ਜੰਮੂ ਗਿਆ ਸੀ ਠੀਕ ਕੱਲ 24 ਤਰੀਕ ਦੀ ਹਾਂ 9 ਮਹੀਨਾ 24 ਦੀ ਗੱਲ ਹੈ ਹਾਂ ਹਾਂ ਖੈਰਨ ਪਾਟ ਗਏ ਹਾਂ ਫੇਰ ਬਦਲਦੇ ਇਹ ਹਾਸਾ ਹੋ ਗਿਆ ਹਾਸਾ ਹੋ ਗਿਆ ਹੋਰ ਪਰਿਵਾਰ ਵੱਲ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ ਇਹਨਾਂ ਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਅੱਜ ਤੁਹਾਡਾ ਘਰ ਜਿਹੜਾ ਬਿਲਕੁਲ ਹਨਾ ਬਹਿ ਗਿਆ ਚਾਰਜੀ ਹਾਂ ਸਾਫ ਚਾਹੀਦਾ ਬਸ ਸੱਚਾ ਹੋਵਾ ਪੜਦਾ ਵਾ ਇਹ ਦਰੂਗਾ ਜੀਤ ਮਾਣਾ ਤੇ ਉਹੀ ਹੈ ਪੜਾਈ ਕਰਨੀ ਹੁਣ ਤੁਹਾਡੇ ਸਿਰ ਤੇ ਸਾਰਾ ਬੋਝ ਪੈ ਗਿਆ ਮੇਰੇ ਸਿਰ ਤੇ ਠੀਕ ਹੁਣ ਮੰਗ ਹੋਈ ਕਾਰਵਾਈ ਸਖਤ ਹੋਣੀ ਚਾਹੀਦੀ ਇਹਨਾਂ ਤੇ ਮਿਸਾਬ ਮਿਲਣਾ ਚਾਹੀਦਾ ਰਾਏ ਲਾ ਕੀ ਨਾਮ ਹੈ ਤੁਹਾਡਾ ਤੇ ਵਾਈਕੁਪਜੀ ਦਾ ਖਾਲਸਾ ਵਾਈਕੁਪਜੀ ਦੇ ਪਤੇ ਤੇ ਨਾਮ ਮੇਰਾ ਕੁਲਦੀਪ ਸਿੰਘ ਆ ਜੀ ਤੇ ਕੱਲ ਆਪਣੇ ਐਕਸੀਡੈਂਟ ਹੋਇਆ ਜੀ ਇੱਕ ਜਲਾਲਾਬਾਦ ਰੋਡ ਤੇ ਤੇ ਉੱਥੇ ਮੇਰੇ ਮਾਮਾ ਜੀ ਦੀ ਡੈਥ ਹੋ ਗਈ ਆ ਤੇ ਇਹ ਗੱਡੀ ਲੈ ਕੇ ਆ ਰਹੇ ਸੀਗੇ ਬਜਰੀ ਦੀ ਭਰੀ ਸੀ ਤੇ ਰਾਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਜਿੰਦੇ ਕਰਕੇ ਟਾਇਰ ਬਦਲਦੇ ਪਏ ਸੀ ਟਾਇਰ ਇਹਨਾਂ ਨੇ ਬਦਲ ਲਿਆ ਸੀ ਥੱਲੋ ਜੈਕ ਕੱਢਦੇ ਪਏ ਸੀ ਇੰਨੇ ਨੂੰ ਮਗਰੋਂ ਇੱਕ ਗੱਡੀ ਆਈ ਆ ਭਰੀ ਝੋਨੇ ਦੀ ਜਿਨ੍ਹਾਂ ਨੇ ਕੋਈ ਬ੍ਰੇਕ ਨਹੀਂ ਮਾਰੀ ਕੋਈ ਕੁਝ ਨਹੀਂ ਡਰਾਈਵਰ ਸੀਗਾ ਉਹਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਈਗਾ ਤੇ ਉਹਨੇ ਓਵਰਲੋਡ ਗੱਡੀ ਸੀ ਹੁੰਦੀ ਕੋਈ ਉਹਨੇ ਸਿੱਧੀ ਆ ਕੇ ਵਿੱਚ ਮਾਰੀ ਆ ਜਿੰਦੇ ਕਰਕੇ ਮੇਰੇ ਮਾਮਾ ਜੀ ਦੀ ਡੈਥ ਹੋ ਗਈ ਆ ਕਿੰਨੀ ਉਮਰ ਸੀ ਮਾਮਾ ਜੀ ਦੀ ਕੀ ਨਾਮ ਸੀਗਾ ਉਹਨਾਂ ਦੀ ਉਮਰ 48 ਸਾਲ ਹੋ ਗਈ 45 48 ਤੇ ਬਾਕੀ ਉਹਨਾਂ ਤੇ ਕਾਰਵਾਈ ਦੀ ਕਿਸ ਤਰ੍ਹਾਂ ਦੀ ਬਾੰਦੀ ਕਾਰਵਾਈ ਕੀਤੀ ਜਾਵੇ ਸਖਤ ਤੇ ਇਨਸਾਫ ਮਿਲਣਾ ਚਾਹੀਦਾ ਈ ਪਰਿਵਾਰ ਨੂੰ ਪਰਿਵਾਰ ਚ ਕੋਣ ਕੋਣ ਸੀਗਾ ਉਹਨਾਂ ਦੇ? ਪਰਵਾਜ ਉਹਨਾਂ ਦੇ ਬੇਟਾ ਜੀ ਹੈ ਜੀ ਤੇ ਇੱਕ ਉਹਨਾਂ ਦੀ ਦੁਰੀ ਹੈ ਜੀ ਅੱਛਾ ਕਿੱਥੋਂ ਦੇ ਰਹਿਣ ਵਾਲੇ ਮਮਾ ਜੀ ਦੇ ਪਿੰਡ ਚੱਕ ਸੈਦੋਗੇ ਅੱਛਾ ਨਾਮ ਕੀ ਮਮਾ ਜੀ ਦਾ ਜਸਵਿੰਦਰ ਸਿੰਘ ਜੀ ਜਸਵਿੰਦਰ ਸਿੰਘ ਪਿਤਾ ਦਾ ਨਾਮ ਪਿਤਾ ਦਾ ਨਾਮ ਮੁਖਤਿਆਰ ਸਿੰਘ ਜੀ ਮੁਖਤਿਆਰ ਸਿੰਘ ਸ਼ਾਦੋ ਕਦੇ ਰਹਿਣ ਵਾਲਾ ਚੱਕ ਸੈਦੋਗੇ ਪਿੰਡ ਜੀ ਜਲਾਲਾਬਾਦ ਜਲਾਲਾਬਾਦ ਠੀਕ ਕਾਰਵਾਈ ਹੋ ਸਕਤ ਹੋਣੀ ਚਾਹੀਦੀ ਹੈ ਸਖਤ ਕਾਰਵਾਈ ਹੋਏ ਪਰਿਵਾਰ ਨੂੰ ਇਨਸਾਫ ਮਿਲੇ ਠੀਕ ਗੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਆ ਤੇਰਾ ਨਾਮ ਰਣਦੀਪ ਸਿੰਘ ਆ ਜੀ ਪਿੰਡ ਚੱਕ ਸੈਦੋਗੇ ਹਾਂਜੀ ਤੇ ਲਾਲਾਂਬਾਦ ਸ਼ਹਿਰ ਆਪਣਾ ਇਹ ਰਣਦੀਪ ਜੀ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਤੇ ਕਿਵੇਂ ਹੋਇਆ ਕੀ ਕਾਰਨ ਇਹ ਆਪਣਾ ਹੀ ਲੱਕੋ ਕੇ ਤੋਂ ਅੱਗੇ ਹਾਵਣ ਤੋਂ ਪਿੱਛੇ ਹੋਇਆ ਥੋੜਾ ਜਿਹਾ ਦੋਨਾਂ ਦੇ ਵਿੱਚ ਕਾਰ ਇਹ ਮੇਰੀ ਗੱਡੀ ਨਾਲ ਹੀ ਸੀ ਦੋ ਗੱਡੀਆਂ ਸੀ ਸਾਡੀਆਂ ਪਿੱਛੇ ਵਾਲੀ ਗੱਡੀ ਸੀ ਮੇਰੇ ਚਾਚਾ ਜੀ ਲੱਗਦੇ ਸੀ ਇਹ ਤੇ ਇਹਨਾਂ ਦੇ ਹੀ ਗੱਡੀ ਦਾ ਟਾਇਰ ਫਟ ਗਿਆ ਚਾਚਾ ਜੀ ਤਾਂ ਨਾਮ ਕੀ ਤੇ ਗੌਰ ਕਿੰਨੇ ਸੀ ਸੁਲਿੰਦਰ ਸਿੰਘ ਜੀ ਠੀਕ ਹੈ ਜੋ ਡਰਾਈਵਰ ਸੀ ਇਹ ਗੱਡੀ ਜਿਨ੍ਹਾਂ ਦੀ ਡੈਥ ਹੋਈ ਹੈ ਠੀਕ ਤੇ ਉਹ ਮੇਰੇ ਚਾਚਾ ਜੀ ਲੱਗਦੇ ਸੀ ਹਾਂ ਹਾਂ ਉਹਨਾਂ ਦੀ ਪਿਛਲੀ ਗੱਡੀ ਉਹਨਾਂ ਦੀ ਗੱਡੀ ਦਾ ਟਾਇਰ ਫਟ ਗਿਆ ਟਾਇਰ ਚੇਂਜ ਕਰਕੇ ਭਾਈ ਟਾਇਰ ਚੇਂਜ ਕਰਕੇ ਹਜੇ ਮਤਲਬ ਥੱਲੇ ਬੈਠੇ ਹੋਏ ਹੀ ਜੈਕ ਕੱਢਦੇ ਪਏ ਗੱਡੀ ਦਾ ਤਾਂ ਤੇ ਇਹ ਪਿੱਛੋਂ ਬਹੁਤ ਓਵਰ ਸਪੀਡ ਦੇ ਵਿੱਚ ਗੱਡੀ ਆਈ ਇਹਨੇ ਕੋਈ ਬ੍ਰੇਕ ਨਹੀਂ ਲੀਤੀ ਕੁਛ ਨਹੀਂ ਨਾ ਗੱਡੀ ਨੂੰ ਕਿਸੇ ਆਸੇ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਜਿੱਦਾਂ ਸਪੀਡ 'ਚ ਗੱਡੀ ਆਈ ਉਦਾਂ ਹੀ ਪਿੱਛੇ ਠੋਕਦੀ ਉਹ ਥੱਲੇ ਬੈਠੇ ਹੀ ਥੱਲੇ ਮੌਕੇ ਤੇ ਡੈਥ ਹੋ ਗਈ ਉਸ ਇਹਦੀ ਗੱਡੀ ਸਾਰੀ ਥੱਲੇ ਵਾਲੀ ਕਿਹੜੀ ਗੱਡੀ ਸੀ ਉਹਨਾਂ ਕੋਲ ਤੇ ਕਿਸ ਤਰ੍ਹਾਂ ਦੀ ਨੰਬਰ ਪਲੇਟਾਂ ਵੀ ਲੱਗੀਆਂ ਸੀ ਉਹਦੇ ਪਿੱਛੇ ਹਾਂਜੀ ਹਾਂਜੀ ਤੇ ਕੋੜਾ ਟਰਾਲਾ ਸੀ ਬਾਈਟਰ ਹੂੰ ਪਿੱਛੋਂ ਆਇਆ ਜਿਹੜਾ ਸੀ ਪੀਬੀ 03 ਏ ਡਬਲਯੂ 7795 ਨੰਬਰ ਸੀ ਤੇ ਅੱਜ ਉਹ ਬੰਦਿਆਂ ਦੇ ਕਾਰਵਾਈ ਹੋ ਰਹੀ ਹੈ ਪਰ ਉਹਨਾਂ ਨੇ ਨੰਬਰ ਪਲੇਟਾਂ ਸ਼ਰਾਰਤ ਦੇ ਨਾਲ ਲਾ ਦਿੱਤੀਆਂ ਉੱਥੇ ਗੱਡੀ ਖੜੀ ਦੀ ਹੈ ਗੱਡੀ ਖੜੀ ਹੋਈ ਹੈ ਉਹਦਾ ਮਾਲ ਪਲਟੀ ਹੁੰਦਾ ਪਿਆ ਇਹਦੀ ਜੀ ਗੱਡੀ ਛੋੜ ਚੱਲਾ ਪਰ ਬਟਾ ਬੰਦੀ ਹੈ ਨੰਬਰ ਪਲੇਟਾਂ ਨਾਲ ਲਾ ਲੀਆਂ ਗੱਡੀ ਦੀ ਹੋਰ ਕਾਰਵਾਈ ਇਹ ਵੀ ਹੋਣੀ ਚਾਹੀਦੀ ਬਾਤ ਇਹ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਆਪਣਾ ਡਰਾਈਵਰ ਵੀ ਅਣਪਛਾਤਾ ਦੱਸ ਰਹੇ ਆ ਸਾਡੇ ਕੋਲ ਕੱਲੀ ਕੱਲੀ ਵੀਡੀਓ ਹੈ ਜਿਹੜਾ ਬੰਦਾ ਜੀ ਆਸੀਬ ਕੇ ਦਾ ਬੰਦਾ ਜੀ ਸਰਵਣ ਸਿੰਘ ਉਹਦਾ ਨਾਮ ਸੀ ਠੀਕ ਹਾਂਜੀ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਮੇਰਾ ਨਾਮ ਹੈ ਗੰਦੀਪ ਸਿੰਘ ਪਿੰਡ ਚੱਕ ਸਈਦੋਗੇ ਤੋਂ ਰਹਿਣ ਵਾਲਾ ਹਾਂ ਜੀ ਕਿਹੜਾ ਆਪਣੇ ਜਲਾਲਾਬਾਦ ਏਰੀਆ ਪਿੰਡ ਜਲਾਲਾਬਾਦ ਏਰੀਆ ਤੇ ਇਹ ਕਿੰਨਾ ਦੀ ਡੈਥ ਹੋਈ ਤੇ ਕਿਵੇਂ ਹੋਈ ਉਹ ਮੇਰੇ ਤਾਇਆ ਜੀ ਸੀ ਨਾ ਇਹ ਗੱਡੀ ਦਾ ਟਾਇਰ ਫੜ ਗਿਆ ਸੀ ਆ ਲੱਖੋਗੇ ਤੋਂ ਅਗਲੇ ਬੰਨੇ ਹਾਮਤ ਤੋਂ ਪਹਿਲਾਂ ਤੇ ਇਹ ਟਾਇਰ ਬਦਲਦੇ ਵੇ ਪਿੱਛੋਂ ਇੱਕ ਕੋੜਾ ਟਰੱਲ ਆਇਆ ਜਿਹਦਾ ਗੇ 7795 ਨੰਬਰ ਆ ਪੀਪੀ03 ਏਡਬਲਿਊ ਤੇ ਉਹਨਾਂ ਦਾ ਆ ਕਿ ਉਹ ਬੰਦੇ ਦਾ ਨਸ਼ਾ ਕੀਤਾ ਸੀ ਓਵਰ ਸਪੀਡ ਹੋਣ ਦੇ ਕਾਰਨ ਨੂੰ ਪਤਾ ਨਹੀਂ ਲੱਗਾ ਕਿ ਮੌਕੇ ਤੇ ਹੀ ਤਾਇਆ ਜੀ ਦੀ ਡੈਥ ਹੋ ਗਈ ਤੇ ਹੁਣ ਅੱਜ ਉਹਨਾਂ ਨੇ ਵੇਖਿਆ ਕਿ ਪਹਿਲਾਂ ਤਾਂ ਕੱਲ ਉਹਨਾਂ ਬੱਸ ਰੁਕੀ ਕੀਤੀ ਬੰਦੇ ਨੇ ਜੋ ਉਹਨਾਂ ਦੇ ਕੋਈ ਵੇਚੇ ਗਏ ਸੀਗੇ ਇੱਕ ਕਲਫੂਗਿਆਂ ਦਾ ਬੰਦਾ ਸੀਗਾ ਗੋਰਾ ਗੋਰਾ ਇੱਕ ਚੀਮਾ ਵਾਹ ਚੀਮਾ ਦੀ ਮਨਾ ਸੀ ਇੱਕ ਦਾ ਕੱਲ ਮਾੜਾ ਚੰਗਾ ਬੋਲਦੇ ਰੇ ਇੱਕ ਦਾ ਸਾਡੇ ਘਰ ਦਾ ਹੀ ਜੜਾ ਗਿਆ ਜੋ ਕਿਤੇ ਕਾਰਡ ਪੂਰੀ ਨਹੀਂ ਹੋਣੀ ਇੱਕ ਉਹਨਾਂ ਨੇ ਅੱਜ ਕੀ ਕੀਤਾ ਗੱਡੀ ਦੀਆਂ ਨੰਬਰ ਪਲੇਟਾਂ ਵੀ ਬਦਲ ਲਈਆਂ ਕੀ ਲੱਗਦਾ ਗੱਡੀ ਤੇ ਸ਼ੱਕ ਲੱਗਦਾ ਕਿ ਤਾਰਾ ਵੀ ਸ਼ੱਕ ਲੱਗਦਾ ਜੀ ਮੰਨ ਕੇ ਚਲੋ ਜੀ ਉਹ ਸਹੀ ਆ ਫਿਰ ਉਹ ਕਹਿ ਰਹੇ ਆ ਕਿ ਅਣਛਪਾਤਾ ਡਰਾਈਵਰ ਆ ਡਰਾਈਵਰ ਦੇ ਕੋਲ ਅਸੀਂ 3 ਘੰਟੇ ਰਹੇ ਆ ਡਰਾਈਵਰ ਆਸਮ ਕੇ ਪਿੰਡ ਦਾ ਹੈਗਾ ਜੀ ਨਾਮ ਉਹਦਾ ਸਰਵਣ ਸਿੰਘ ਹੈਗਾ ਜੀ ਮੱਲਾ ਵਾਲੇ ਦੀ ਗੱਡੀ ਆ ਤੇ ਬਾਕੀ ਤੁਸੀਂ ਬੰਦੀ ਕਾਰਵਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੋ ਇਹ ਕਿੱਧਰ ਜਾ ਰਿਹਾ ਸੀ ਉਹ ਕਿੱਧਰ ਆ ਰਿਹਾ ਸੀ ਇਹ ਜਾ ਰਿਹਾ ਸੀ ਪਠਾਨਕੋਟ ਤੋਂ ਬਜਰੀ ਪਰ ਕੇ ਆ ਰਿਹਾ ਸੀ ਜਲਾਲਾਬਾਦ ਵਾਲੀ ਸਾਈਡ ਜਲਾਲਾਬਾਦ ਜਾ ਰਿਹਾ ਸੀ ਤੋਂ ਬਜਰੀ ਪਰੀ ਸੀ ਤੋਂ ਵੀ ਪਿੱਛੋਂ ਆਇਆ ਹਾਂਜੀ ਉਹ ਪਿੱਛੋਂ ਓਵਰ ਸਪੀਡ ਹੋਣ ਦੇ ਕਾਰਨ ਉਹਨਾਂ ਉਹ ਡੋਸ ਸੀ ਨਸ਼ੇ ਦੀ ਡੋਜ ਦੇ ਵਿੱਚ ਨੇ ਉਹ ਵੀ ਫਾਜ਼ਲ ਕਿਨ ਜਾ ਰਿਹਾ ਸੀਗਾ ਹਾਂਜੀ ਉਹ ਫਾਜ਼ਲ ਕਿਨ ਜਲਾਲਾਬਾਦ ਦਾ ਝੋਨਾ ਭਰਿਆ ਸੀ ਉਹਨੇ ਟਰੱਕ ਨੇ ਹਾਂਜੀ ਠੀਕ ਵੀ ਉਹਨੇ ਉੱਪਰ ਚੜਾਤਾ ਫਿਰ ਹਾਂਜੀ ਵੀਰੇ ਉਹ ਜੈਕ ਲਾ ਕੱਢ ਰਾਇ ਥੱਲੋ ਜੈਕ ਕੱਢਣ ਦਾ ਮੌਕਾ ਨਹੀਂ ਦਿੱਤਾ ਜਾਣ ਕੇ ਓਵਰ ਸਪੀਡ ਸੀ ਪਤਾ ਹੀ ਨਹੀਂ ਲੱਗਾ ਇੱਕ ਸਾਹ ਹੀ ਨਾ ਮੌਕੇ ਤੇ ਡੈਥ ਹੋ ਗਈ ਨਾਲ ਦੂਜਾ ਭਰਾ ਸੀ ਮੇਰਾ ਤਾਇ ਦਾ ਮੁੰਡਾ ਸੀ ਛੋਟਾ ਉਹ ਜਖਮੀ ਹੋ ਗਿਆ ਹਾਂਜੀ ਉਹ ਜ਼ਖਮੀ ਹੋ ਗਿਆ ਠੀਕ ਹੋਰ ਕਾਰਵਾਈ ਦੀ ਇਹਨਾਂ ਤੇ ਕੀ ਮੰਗ ਕਰਦੇ ਹੋ ਸਖਤ ਹੋਣੀ ਕਿ ਜੀ ਸਾਨੂੰ ਇਨਸਾਫ ਚਾਹੀਦਾ ਸਖਤ ਸਖਤ ਕਾਰਵਾਈ ਕੀਤੀ ਜਾਵੇ ਹੂੰ ਪਰਿਵਾਰ ਚ ਕੋਲ ਕੋਲ ਸੀਗਾ ਉਹ ਤੁਹਾਡੇ ਪਰਿਵਾਰ ਚ ਸੀ ਉਹ ਇੱਕ ਉਹ ਸੀ ਇੱਕ ਉਹਨਾਂ ਦੀ ਪਤਨੀ ਸੀ ਇੱਕ ਬੇਟਾ ਦੋ ਧੀਆਂ ਸੀ ਠੀਕ ਛੋਟਾ ਬੇਟਾ ਹੈ ਜੀ ਮੰਨ ਕੇ ਜਿਨੋ ਘਰ ਦੇ ਵਿੱਚ ਬੰਦਾ ਮਿਹਨਤ ਕਰਦਾ ਕਰੀ ਨੀ ਨਾ ਕੇ ਇੱਕ ਬੰਦੇ ਦੀ ਗਲਤ ਹੋਣ ਕਰਕੇ ਕਿਸਦਾ ਕਾਰ ਖਤਮ ਹੋ ਜਾਣਾ ਸਾਨੂੰ ਤਾਂ ਇਨਸਾਫ ਚਾਹੀਦਾ ਔਰ ਖੁਸ਼ੀ ਠੀਕ ਉਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਟਰੈਕਟਰ ਦੇ ਤੇ ਹਾਂਜੀ ਸਖਤ ਕਾਰਵਾਈ ਠੀਕ ਸਰ ਜਿਹੜਾ ਰੋਡ ਐਕਸੀਡੈਂਟ ਹੋਇਆ ਸੀ ਕਿੱਥੇ ਨਾਲ ਹੋਇਆ ਸੀ ਕਿਵੇਂ ਹੋਇਆ ਸੀ ਜਾਂ ਤੇ ਕੀ ਮਾਮਲਾ ਦਰਜ ਕੀਤਾ ਗਿਆ ਟਰੱਕ ਖੜੇ ਦੇ ਵਿੱਚ ਪਿੱਛੇ ਟਰਾਲਾ ਵੱਜਿਆ ਗਿਆ ਹਾਂਜੀ ਹਾਂਜੀ ਉਹ ਕਿਸ ਤਰ੍ਹਾਂ ਕਿਧਰੋਂ ਆ ਰਿਹਾ ਸੀ ਟਰਾਲਾ ਤੇ ਉਹ ਟਰਾਲਾ ਇੰਦਰਜਲਾਲਪੁਰ ਸਾਈਡੋਂ ਜਾ ਰਿਹਾ ਸੀ ਹਾਂਜੀ ਹਾਂ ਇੱਕ ਕਿੰਨਾ ਦੇ ਮਾਮਲਾ ਦਰਜ ਕੀਤਾ ਤੇ ਕਿਵੇਂ ਕੀ ਹਾਸਾ ਕਿਵੇਂ ਹੋਇਆ ਆਸਾ ਕੁਦਰਤੀ ਹੋਇਆ ਟਰੱਕ ਖੜਾ ਸੀ ਪੈਂਚਰ ਸੀਗਾ ਟਾਇਰ ਬਦਲਦੇ ਸੀ ਡਰਾਈਵਰ ਦੀ ਡੈਥ ਹੋ ਗਈ ਅੱਛਾ ਡਰਾਈਵਰ ਦੀ ਡੈਥ ਹੋ ਗਈ ਜਿਹੜਾ ਪੈਂਚਰ ਹਾਂ ਪੈਂਚਰ ਦਾ ਟਾਇਰ ਕਿਹਦੇ ਖਿਲਾਫ ਦਾ ਮਾਮਲਾ ਦੱਟ ਕੀਤਾ ਦੂਸਰਾ ਡਰਾਈਵਰ ਜਿਹੜਾ ਪਿੱਛੇ ਜੀ ਕੀ ਰਾਹ ਸੀ ਡਰਾਈਵਰ ਦਾ ਲੈ ਉਹਦਾ ਹੀ ਆ ਜੀ ਪਤਾ ਨਹੀਂ ਲੱਗਿਆ ਜਾਣਾ ਤਰੀਦਕੋਟ ਦਾ ਸਰ ਹਾਂ ਅੱਛਾ ਉਹ ਦੇ ਖਿਲਾਫ ਮਾਮਲਾ ਕਰਕੇ ਕੀਤਾ ਬਿਲਕੁਲ ਈਸਪੁਰ ਦਾ ਸੀ ਔਰ ਤਬਦੀਦ ਕਿਤੇ ਆ ਰਹੀ ਸਰ ਅੱਗੋਂ 30 ਜਾ ਰਹੀ ਹੈ ਉਸਮਾਨ ਨੂੰ ਕਰਾ ਰਿਆ ਹੈ